ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ YouTube channel Nadar boutique ਦੇ ਉੱਪਰ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ, ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਆਪਣਾ nadar_boutique ਦਾ ਨਾਮ, nadar_boutique ਨਾਮ ਤੇ ਹੀ ਪੇਜ ਬਣਿਆ ਹੋਇਆ ਜੀ ਇੰਸਟਾਗ੍ਰਾਮ ਦੇ ਉੱਪਰ, ਉਸ ਨੂੰ ਵੀ ਵੱਧ ਤੋਂ ਵੱਧ ਫੋਲੋ ਕਰੋ, ਸ਼ੇਅਰ ਕਰੋ, ਠੀਕ ਹੈ ਜੀ। ਤੇ ਆਪਣਾ ਡੇਲੀ ਬਲੌਗ ਅਪਲੋਡ ਕਰਦੇ ਹਾਂ ਜੀ ਇੱਕ ਆਪਾਂ ਸੂਟਸ ਦਾ YouTube ਦੇ ਉੱਪਰ। ਜੇਕਰ ਉਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਆਪਣਾ WhatsApp number screen ਦੇ ਉੱਪਰ ਚੱਲ ਰਿਹਾ ਹੁੰਦਾ, ਠੀਕ ਹੈ ਜੀ। ਤੁਸੀਂ ਆਪਣਾ ਨੰਬਰ ਨੋਟ ਕਰਕੇ ਇਸ WhatsApp ਦੇ ਉੱਪਰ ਆਪਾਂ ਨੂੰ DM ਕਰ ਸਕਦੇ ਹੋ, ਠੀਕ ਹੈ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਖਾਦੀ ਕਾਟਨ ਦੇ Hand work ਵਾਲੇ ਸੂਟ, ਜਿਨ੍ਹਾਂ ਦੇ ਉੱਤੇ Hand work ਹੋਇਆ ਹੋਇਆ, ਠੀਕ ਹੈ। ਤੁਸੀਂ ਇਸ ਨੂੰ ਕਿਤੇ ਵੀ ਬੈਠੇ ਆਰਡਰ ਕਰ ਸਕਦੇ ਹੋ, ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ ਜੀ। ਤੇ ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ ਜੇ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ। ਜੇਕਰ ਤੁਸੀਂ ਹੋਰ ਵੀ ਕਿਸੇ ਫੈਬਰਿਕ ਦੇ ਉੱਪਰ ਕੋਈ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤੇ ਤੁਸੀਂ ਉਹ ਵੀ ਕਰਵਾ ਸਕਦੇ ਹੋ। ਜੇਕਰ ਤੁਹਾਡਾ ਕੋਈ ਆਪਣਾ ਡਿਜ਼ਾਈਨ ਤੁਹਾਡੇ ਕੋਲ ਹੈਗਾ ਤੇ ਤੁਸੀਂ ਉਹ ਵੀ ਆਪਾਂ ਨੂੰ ਦਿਖਾ ਕੇ ਰੈਡੀ ਕਰਵਾ ਸਕਦੇ ਹੋ। ਤੇ ਜੇਕਰ ਤੁਸੀਂ ਆਪਣੇ ਇੰਸਟਾਗ੍ਰਾਮ ਵਾਲੇ ਪੇਜ ਤੋਂ ਲੈ ਕੇ ਕੋਈ ਆਪਣਾ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ ਤੇ ਤੁਸੀਂ ਉਹ ਵੀ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਕਿਸੇ ਵੀ ਫੈਬਰਿਕ ਦੇ ਉੱਪਰ ਔਰ ਕਿਸੇ ਵੀ ਕਲਰ ਦੇ ਵਿੱਚ ਤੁਸੀਂ ਆਪਣਾ ਸੂਟ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋ ਕਿਸੇ ਵੀ ਤਰ੍ਹਾਂ ਦੇ ਡਿਜ਼ਾਈਨ ਵਿੱਚ, ਠੀਕ ਹੈ ਜੀ। ਇਹ ਬਹੁਤ ਅੱਜ ਵਾਲੇ ਬਹੁਤ ਸੋਹਣੇ ਸੂਟ ਨੇ ਜੀ। ਫਸਟ ਔਰੇਂਜ ਕਲਰ ਹੈ, Hand work ਹੋਇਆ ਹੋਇਆ, ਦਬਕੇ ਦਾ ਵਰਕ ਹੈ, ਸੀਕੁਐਂਸ ਵਰਕ ਹੋਇਆ ਹੋਇਆ। ਨੈਕਸਟ ਹੈਗਾ ਜੀ ਪੀਕੌਕ ਸ਼ੇਡ ਹੈ, ਗ੍ਰੀਨ ਬੋਟਲ ਗ੍ਰੀਨ ਹੀ ਹੈਗਾ ਜੀ, ਪੀਕੌਕ ਜਿਹਾ ਸ਼ੇਡ ਹੈ। ਬਹੁਤ ਪਿਆਰਾ ਵਰਕ ਹੋਇਆ ਹੋਇਆ ਇਹਨਾਂ ਤੇ, ਬਹੁਤ ਪਿਆਰੇ ਪਿਆਰੇ ਕਲਰ ਨੇ, ਬਹੁਤ ਸੋਹਣੇ ਸੂਟ ਨੇ ਜੀ ਅੱਜ ਵਾਲੀ ਵੀਡੀਓ 'ਚ। ਵੀਡੀਓ ਨੂੰ ਪੂਰੀ ਦੇਖਿਓ ਜੀ, ਧਿਆਨ ਨਾਲ ਦੇਖਿਓ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਦੇ ਉੱਪਰ ਆਪਾਂ ਨੂੰ DM ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣਾ ਦਬਕੇ ਤੇ Hand work ਦੇ ਨਾਲ ਤੇ ਸੀਕੁਐਂਸ ਵਰਕ ਦੇ ਸੀਕੁਐਂਸ ਨਾਲ ਵਰਕ ਹੋਇਆ ਹੋਇਆ, ਦੋ ਸੈਂਟਰ ਪੈਨਲ ਜਾਂਦੇ ਹੈ ਤੇ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਜੀ ਆਪਣਾ ਇਹ ਵੀ ਨੈਕ ਦਾ ਟ੍ਰੈਂਡ, ਠੀਕ ਹੈ ਜੀ। ਵੀ ਨੈਕ ਦਾ ਡਿਜ਼ਾਈਨ ਵਰਕ ਤੁਹਾਨੂੰ ਬਹੁਤ ਹੀ ਸਫਾਈ ਦੇ ਨਾਲ ਨੀਟ ਐਂਡ ਕਲੀਨ ਮਿਲੂਗਾ, ਠੀਕ ਹੈ ਜੀ। ਆਪਣੇ ਕੋਲ ਸਾਰੇ ਤਰ੍ਹਾਂ ਦਾ ਵਰਕ ਅਵੇਲੇਬਲ ਹੈ, ਤੁਸੀਂ ਕੋਈ ਵੀ ਵਰਕ ਡਿਜ਼ਾਈਨ ਕਰਵਾ ਸਕਦੇ ਹੋ। Machine work, paint, block paint, hand work, ਆਰੀ ਵਰਕ ਤੁਸੀਂ ਕੋਈ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਕਿਸੇ ਵੀ ਕਲਰ ਦੇ ਉੱਪਰ ਔਰ ਕਿਸੇ ਵੀ ਫੈਬਰਿਕ ਦੇ ਉੱਪਰ ਕਸਟਮਾਈਜ਼ ਕਰਵਾ ਸਕਦੇ ਹੋ ਸੂਟ। ਇਸ ਦੇ ਵਿੱਚ ਆਪਾਂ ਤੁਹਾਨੂੰ ਹੋਰ ਵੀ ਬਹੁਤ ਸਾਰੇ ਕਲਰ ਦਿਖਾਵਾਂਗੇ ਜੀ, ਠੀਕ ਹੈ। ਇਹ ਆਪਣਾ ਸੈਕਿੰਡ ਕਲਰ ਸੀਗਾ ਜੀ, ਬਹੁਤ ਹੀ ਲਾਈਟ ਜੇ dark colour, light and dark ਦੋਨੋਂ ਸ਼ੇਡਸ ਦੇ ਕਲਰ ਨੇ ਜੀ। ਜਿਨ੍ਹਾਂ ਨੂੰ ਜੋ ਵੀ ਪਸੰਦ ਆਉਂਦਾ, ਤੁਸੀਂ WhatsApp ਦੇ ਉੱਪਰ ਜਾ ਕੇ ਆਪਾਂ ਨੂੰ DM ਕਰ ਸਕਦੇ ਹੋ। ਠੀਕ ਹੈ, ਬਹੁਤ ਪਿਆਰਾ ਵਰਕ ਹੋਇਆ ਹੋਇਆ, ਬਹੁਤ ਹੈਵੀ ਨੈਕ ਰਹੂਗਾ, ਸੈਂਟਰ ਪੈਨਲ ਜਾਂਦੇ ਨੇ। ਉਸ ਤੋਂ ਬਾਅਦ ਜੀ ਬਹੁਤ ਹੀ ਸੋਹਣਾ ਲਾਈਟ ਜਿਹਾ ਕਲਰ, ਲਵੈਂਡਰ ਕਲਰ ਹੈ ਜਿਹੜਾ, ਉਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਸੋਹਣਾ ਸਾਰਿਆਂ 'ਤੇ ਵਰਕ ਹੋਇਆ ਹੋਇਆ, ਸਾਰਿਆਂ ਦਾ ਵਰਕ ਸੇਮ ਰਹੂਗਾ। ਠੀਕ ਹੈ ਜੀ। ਤੁਸੀਂ ਇਸ ਨੂੰ ਜੇਕਰ ਤੁਸੀਂ ਕਿਸੇ ਫੋਰਨ ਕੰਟਰੀ ਦੇ ਵਿੱਚ ਰਹਿੰਦੇ ਹੋ, ਤੁਹਾਡੇ ਉੱਧਰ ਠੰਡ ਦਾ ਵੈਦਰ ਚੱਲ ਰਿਹਾ, ਤਾਂ ਤੁਸੀਂ ਉਸ ਹਿਸਾਬ ਨਾਲ ਆਪਣੇ ਹੋਰ ਸਿੰਥੈਟਿਕ ਕੱਪੜੇ 'ਤੇ, ਕਿਸੇ ਵੀ ਹੋਰ ਫੈਬਰਿਕ ਦੇ ਉੱਪਰ ਜਿਹੜਾ ਸੂਟ ਆਪਣਾ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ, ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਕੋਈ ਵੀ ਡਿਜ਼ਾਈਨ ਕਰਵਾ ਸਕਦੇ ਹੋ। ਜੇਕਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਦੇ ਉੱਪਰ DM ਕਰਨਾ ਹੈ। ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਦੇ ਉੱਪਰ DM ਕਰੋ ਅਤੇ WhatsApp number ਹੈ ਜਿਹੜਾ ਆਪਣਾ ਉਹ ਸਕਰੀਨ ਦੇ ਉੱਪਰ ਚੱਲ ਰਿਹਾ। ਠੀਕ ਹੈ ਜੀ। ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਡੇਲੀ ਨਵੀਂ ਨਵੀਂ ਵੀਡੀਓਜ਼ ਦੇਖਣ ਵਾਸਤੇ, ਅਤੇ ਅੱਗੇ ਵੀ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ। ਠੀਕ ਹੈ ਜੀ। ਅਤੇ ਆਪਣਾ ਇੰਸਟਾਗ੍ਰਾਮ ਦੇ ਉੱਪਰ ਵੀ ਪੇਜ ਬਣਿਆ ਹੋਇਆ nadar_butique ਦੇ ਨਾਮ 'ਤੇ, ਉਸ ਨੂੰ ਵੀ ਪਲੀਜ਼ ਵੱਧ ਤੋਂ ਵੱਧ ਫੋਲੋ ਕਰੋ, ਸ਼ੇਅਰ ਕਰੋ। ਠੀਕ ਹੈ ਜੀ। ਤੁਸੀਂ ਜਿੱਦਾਂ ਮਰਜ਼ੀ ਆਪਣੇ ਤੋਂ ਕੋਈ ਵੀ Hand work ਦਾ ਸੂਟ, ਮਸ਼ੀਨ ਵਰਕ ਜਾਂ ਕੋਈ ਵੀ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋ। ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਹੈਗੀ ਹੈ ਜੀ, ਤੁਸੀਂ ਸੂਟ ਆਪਣੇ ਤੋਂ ਰੈਡੀ ਕਰਵਾ ਕੇ ਸਟਿਚ ਵੀ ਕਰਵਾਉਣਾ ਚਾਹੁੰਦੇ ਹੋ। ਨੈਕਸਟ ਕਲਰ ਹੈਗਾ ਜੀ ਪਰਪਲ ਕਲਰ, ਬਹੁਤ ਪਿਆਰਾ ਕਲਰ ਹੈ। ਬਹੁਤ ਹੀ ਜਿਨ੍ਹਾਂ ਨੂੰ ਡਾਰਕ ਕਲਰ ਪਾਉਣੇ ਪਸੰਦ ਨੇ, ਉਹਨਾਂ ਲਈ ਬੈਸਟ ਆਪਸ਼ਨ ਹੈ ਜੀ। ਬਹੁਤ ਸੋਹਣਾ ਲੱਗਦਾ ਪਰਪਲ ਕਲਰ। ਠੀਕ ਹੈ ਜੀ। ਗੋਲਡਨ ਕਲਰ ਦਾ ਉੱਪਰ ਵਰਕ ਹੋਇਆ ਹੋਇਆ, ਬਹੁਤ ਸੋਹਣੀ ਲੁੱਕ ਦੇ ਦੇ ਰਿਹਾ। ਠੀਕ ਹੈ ਜੀ। ਸੈਂਟਰ ਪੈਨਲ ਇਹ ਪ੍ਰੋਪਰ ਦਬਕੇ ਦੇ ਨਾਲ, ਪ੍ਰੋਪਰ ਪਰਲ ਦੇ ਨਾਲ, ਜਿਹੜੇ ਸੀਕੁਐਂਸ ਦੇ ਨਾਲ ਹੋਏ ਹੋਏ ਨੇ, ਬਹੁਤ ਸੋਹਣੇ ਲੱਗ ਰਹੇ ਨੇ ਸਾਰੇ ਸੂਟ। ਕਲਰ ਬਹੁਤ ਪਿਆਰਾ ਜੀ ਪਰਪਲ। ਠੀਕ ਹੈ ਜੀ। ਇਹਨਾਂ ਨਾਲ ਤੁਸੀਂ ਆਪਣੀ ਚੋਇਸ ਦੇ ਅਨੁਸਾਰ ਕਿੱਦਾਂ ਵੀ ਕਿਸੇ ਵੀ ਹੋਰ ਫੈਬਰਿਕ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਕਿਸੇ ਨੂੰ ਕੋਈ ਵੀ ਕਲਰ ਪਸੰਦ ਆਈ ਜਾਊਗਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ WhatsApp ਦੇ ਉੱਪਰ ਆਰਡਰ ਦੇ ਦੇਣਾ, WhatsApp ਦੇ ਉੱਪਰ ਸਕਰੀਨਸ਼ਾਟ ਭੇਜ ਦੇਣਾ। ਠੀਕ ਹੈ ਜੀ। ਅਤੇ ਆਪਾਂ ਉੱਥੇ ਤੁਹਾਨੂੰ ਪੂਰੀ ਡਿਟੇਲ ਦੇਵਾਂਗੇ ਸੂਟ ਦੇ ਬਾਰੇ। ਠੀਕ ਹੈ ਜੀ। ਅਤੇ ਤੁਸੀਂ ਕਿਤੇ ਵੀ ਬੈਠੇ ਆਪਣਾ ਸੂਟ ਰੈਡੀ ਕਰਵਾ ਸਕਦੇ ਹੋ, ਕਿਤੇ ਵੀ ਬੈਠੇ ਤੁਸੀਂ ਸੂਟ ਦਾ ਆਰਡਰ ਦੇ ਸਕਦੇ ਹੋ, ਕਿਤੇ ਵੀ ਬੈਠੇ ਤੁਸੀਂ ਆਪਣਾ ਸੂਟ ਮੰਗਵਾ ਸਕਦੇ ਹੋ। ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ ਜੀ। ਠੀਕ ਹੈ ਜੀ। ਸ਼ਿਪਿੰਗ ਆਪਣੀ ਪੂਰੇ ਵਰਲਡ 'ਚ ਅਵੇਲੇਬਲ ਹੈਗੀ ਹੈ, ਤੁਸੀਂ ਕਿਤੇ ਵੀ ਬੈਠੇ ਸੂਟ ਰੈਡੀ ਕਰਵਾ ਸਕਦੇ ਹੋ। ਨੈਕਸਟ ਕਲਰ ਹੈਗਾ ਜੀ ਫਿਰੋਜ਼ੀ ਕਲਰ, ਬਹੁਤ ਪਿਆਰਾ ਕਲਰ ਹੈ ਜੀ। ਲਾਈਟ ਕਲਰ ਦੇ ਵਿੱਚ ਵੀ ਆਉਂਦਾ ਜੀ ਇਹ, ਡਾਰਕ ਕਲਰ ਵਿੱਚ ਵੀ ਆਉਂਦਾ ਹੈ। ਠੀਕ ਹੈ ਜੀ। ਇਹਨੂੰ ਕਿੱਦਾਂ ਦੇ ਸਕਿਨ ਟੋਨ ਵਾਲੇ ਵੇਅਰ ਕਰ ਸਕਦੇ ਨੇ, ਬਹੁਤ ਪਿਆਰੀ ਲੁੱਕ ਦਿੰਦੇ ਆ ਜੀ ਇਹ। ਗੋਲਡਨ ਵਰਕ ਹੋਇਆ ਹੋਇਆ ਆਪਣੇ ਸਾਰੇ ਸੂਟਸ ਦੇ ਉੱਤੇ, ਸੇਮ ਵਰਕ ਰਹੇਗਾ, ਸੇਮ ਕਲਰ ਰਹੇਗਾ, ਬਸ ਫੈਬਰਿਕ ਦਾ ਕਲਰ ਜਿਹੜਾ ਉਹ ਅਲੱਗ-ਅਲੱਗ ਰਹੇਗਾ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਦੇ ਉੱਪਰ DM ਕਰਨਾ। ਠੀਕ ਹੈ ਜੀ।
ਵੀ ਨੈਕ ਬਣਿਆ ਹੋਇਆ, ਵੀ ਨੈਕ ਤੋਂ ਨੀਚੇ ਫਲਾਰ ਬਣਿਆ ਹੋਇਆ, ਬਹੁਤ ਸੋਹਣੀ ਲੁੱਕ ਕ੍ਰੀਏਟ ਕਰ ਰਹੇ ਨੇ ਜੀ। ਇਹਨਾਂ ਦੀ ਫਾਈਨਲ ਲੁੱਕ ਬਹੁਤ ਸੋਹਣੀ ਆਉਂਦੀ ਹੈ। ਠੀਕ ਹੈ ਜੀ। ਜੇਕਰ ਤੁਸੀਂ ਇਹਨੂੰ ਕਿਸੇ ਹੋਰ ਸੂਟ ਦੇ ਵਿੱਚ ਰੈਡੀ ਕਰਵਾਉਣੇ, ਜਿੱਦਾਂ ਕਿ ਆਪਾਂ ਇਹ ਖਾਦੀ ਕਾਟਨ ਦੇ ਉੱਪਰ ਰੈਡੀ ਕੀਤੇ ਨੇ ਹੁਣ, ਠੀਕ ਹੈ। ਜੇਕਰ ਤੁਸੀਂ ਹੋਰ ਸਿੰਥੈਟਿਕ ਸਟੱਫ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ ਤੇ ਉਹਦੇ ਵਿੱਚ ਤੁਸੀਂ ਦੁਪੱਟਾ ਗੋਟਾ ਪੱਤੀ ਦੇ ਨਾਲ ਲੈਣਾ ਚਾਹੁੰਦੇ ਹੋ ਜਾਂ ਕੱਲੀ ਲੇਸ ਦੇ ਨਾਲ ਲੈਣਾ ਚਾਹੁੰਦੇ ਹੋ, ਉਹ ਤੁਸੀਂ ਉੱਦਾਂ ਕਸਟਮਾਈਜ਼ ਕਰਵਾ ਸਕਦੇ ਹੋ। ਠੀਕ ਹੈ ਜੀ। ਜੇਕਰ ਇਹ ਇਹਨਾਂ ਦੀ ਕੱਲੀ ਸ਼ਰਟ 'ਤੇ ਵਰਕ ਰਹੂਗਾ ਜੀ, centre panel and V neck ਬਾਜੂ। ਠੀਕ ਹੈ ਜੀ। ਦੁਪੱਟੇ ਦੇ ਉੱਪਰ ਤੁਹਾਨੂੰ ਲੇਸ ਮਿਲੂਗੀ। ਜੇਕਰ ਤੁਸੀਂ ਇਸ ਦਾ ਵਰਕ ਬਾਜੂ ਸੋਰੀ ਬਾਟਮ 'ਤੇ ਵੀ ਕਰਵਾਉਣਾ ਚਾਹੁੰਦੇ ਹੋ ਤੇ ਤੁਸੀਂ ਉਹ ਵੀ ਕਰਵਾ ਸਕਦੇ ਹੋ ਆਪਣੀ ਪਸੰਦ ਦੇ ਅਨੁਸਾਰ। ਠੀਕ ਹੈ ਜੀ। ਇਹ ਵੀ ਬਹੁਤ ਸੋਹਣਾ ਕਲਰ ਹੈ ਜੀ। ਠੀਕ ਹੈ ਜੀ। ਜਿਹਨੂੰ ਜਿਹਨੂੰ ਜਿਹੜੇ ਜਿਹੜੇ ਕਲਰ ਪਸੰਦ ਆ ਰਹੇ ਨੇ ਜੀ, ਸਕਰੀਨਸ਼ਾਟ ਲਈ ਚਲੋ ਤੇ ਆਪਾਂ ਨੂੰ WhatsApp ਦੇ ਉੱਪਰ DM ਕਰੀ ਚਲੋ। ਠੀਕ ਹੈ ਜੀ। ਆਪਣੇ ਚੈਨਲ ਨੂੰ ਪਲੀਜ਼ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ। ਆਪਾਂ ਨੂੰ ਤੁਹਾਡੇ ਰਿਪਲਾਈਜ਼ ਦੀ ਵੇਟ ਰਹਿੰਦੀ ਹੈ। ਠੀਕ ਹੈ ਜੀ। ਨੈਕਸਟ ਕਲਰ ਹੈਗਾ ਜੀ golden colour, yellow golden colour ਹੈ, ਬਹੁਤ ਪਿਆਰਾ ਕਲਰ ਹੈ ਜੀ, ਬਹੁਤ ਸੋਹਣੀ ਲੁੱਕ ਕ੍ਰੀਏਟ ਕਰਦਾ, ਬਹੁਤ ਸੋਹਣਾ ਕਲਰ ਲੱਗਦਾ। ਠੀਕ ਹੈ ਜੀ। ਨਿਓਨ ਕਲਰ ਤੋਂ ਬਾਅਦ ਇਹ ਵਾਲਾ ਕਲਰ ਸੀ ਜਿਹੜਾ ਬਹੁਤ ਟ੍ਰੈਂਡਿੰਗ ਦੇ ਵਿੱਚ ਰਿਹਾ ਸੀਗਾ। ਠੀਕ ਹੈ। ਬਹੁਤ ਪਿਆਰਾ ਸਾਰਿਆਂ ਦੇ ਉੱਪਰ ਵਰਕ ਹੋਇਆ ਹੋਇਆ ਜੀ। Hand work ਦੇ ਨਾਲ ਤੁਹਾਨੂੰ ਸਾਰੇ ਸੂਟ ਰੈਡੀ ਹੋ ਕੇ ਮਿਲਣਗੇ। ਠੀਕ ਹੈ। ਜਲਦੀ ਜਲਦੀ ਸਕਰੀਨਸ਼ਾਟ ਲਈ ਚੱਲੋ ਤੇ WhatsApp ਦੇ ਉੱਪਰ DM ਕਰੀ ਚੱਲੋ, ਜਿਹੜਾ ਜਿਹੜਾ ਜਿਨ੍ਹਾਂ ਜਿਨ੍ਹਾਂ ਨੂੰ ਵੀ ਸੂਟ ਪਸੰਦ ਹੈ। ਠੀਕ ਹੈ ਜੀ। ਤੁਸੀਂ ਆਪਣੇ ਪੇਜ ਤੋਂ ਵੀ ਲੈ ਕੇ, nadar_butique ਵਾਲੇ ਪੇਜ ਤੋਂ ਵੀ ਲੈ ਕੇ ਕੋਈ ਵੀ ਸੂਟ ਰੈਡੀ ਕਰਵਾ ਸਕਦੇ ਹੋ, ਡਿਜ਼ਾਈਨ ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ। ਇੱਕ ਆਪਾਂ ਤੁਹਾਡੇ ਨਾਲ ਬਲੈਕ ਸੂਟ ਦੀ ਪ੍ਰਿੰਟਡ ਦੀ ਵਿਸਕੋਸ ਜਾਰਜਟ ਦਾ ਪ੍ਰਿੰਟ ਸੂਟ, ਡਿਜੀਟਲ ਪ੍ਰਿੰਟ ਵਾਲਾ ਸੂਟ ਸ਼ੇਅਰ ਕੀਤਾ ਸੀ ਜੀ, ਉਹਦੀ ਵੀਡੀਓ ਸ਼ਾਰਟ ਦੇ ਵਿੱਚ। ਬਹੁਤ ਸਾਰੀਆਂ ਮੇਰੀਆਂ ਭੈਣਾਂ ਦੇ ਮੈਸੇਜ ਮੈਨੂੰ ਆ ਰਹੇ ਸੀ ਕਿ ਜਿਹੜਾ ਉਹ ਵਾਲਾ ਪ੍ਰਿੰਟ ਸੂਟ ਹੈ ਜੀ, ਅਸੀਂ ਉਹਦੇ 'ਤੇ Hand work ਕਰਵਾ ਕੇ ਲੈ ਸਕਦੇ ਹਾਂ। ਹਾਂਜੀ ਬਿਲਕੁਲ, ਜੇਕਰ ਤੁਸੀਂ ਉਹਦੇ ਵੀ ਨੈਕ 'ਤੇ, ਉਹਦੇ 'ਤੇ ਵੀ ਨੈਕ ਬਣਵਾਉਣਾ ਚਾਹੁੰਦੇ ਹੋ ਜਾਂ ਤੁਸੀਂ ਉਹਦੇ 'ਤੇ ਬਾਜੂ 'ਤੇ ਵਰਕ ਕਰਵਾਉਣਾ ਚਾਹੁੰਦੇ ਹੋ, ਤੁਸੀਂ ਜਿੱਦਾਂ ਮਰਜ਼ੀ ਕਸਟਮਾਈਜ਼ ਕਰਵਾ ਸਕਦੇ ਹੋ। ਠੀਕ ਹੈ ਜੀ। ਆਪਾਂ ਤੁਹਾਨੂੰ ਉਹਦੇ 'ਤੇ Hand work ਕਰਵਾ ਕੇ ਦੇ ਦੇਵਾਂਗੇ। ਠੀਕ ਹੈ ਜੀ। ਜੇਕਰ ਕਿਸੇ ਨੇ ਸਿੰਪਲ ਨਹੀਂ ਲੈਣਾ, ਜੇਕਰ ਕਿਸੇ ਨੇ ਸਿੰਪਲ ਲੈਣਾ ਤੇ ਆਪਾਂ ਤੁਹਾਨੂੰ ਉੱਦਾਂ ਵੀ ਪ੍ਰੋਵਾਈਡ ਕਰਾਂਗੇ, ਤੁਸੀਂ ਉੱਦਾਂ ਵੀ ਆਪਣਾ ਸੂਟ ਮੰਗਵਾ ਸਕਦੇ ਹੋ। ਠੀਕ ਹੈ ਜੀ। ਇੱਕ ਇਹ ਹੈ ਜੀ ਕਿ ਆਪਾਂ ਪਲੇਨ ਫੈਬਰਿਕ ਦੀ ਜਿਹੜੀ ਆ ਉਹ ਡਿਲੀਵਰੀ ਨਹੀਂ ਕਰਦੇ। ਠੀਕ ਹੈ। ਆਪਾਂ ਸਿਰਫ ਪਲੇਨ ਸਟੱਫ ਤੁਹਾਨੂੰ ਪਸੰਦ ਕਰਵਾ ਕੇ ਉਸ ਦੇ ਉੱਪਰ ਵਰਕ ਕਰਵਾ ਕੇ ਹੀ ਆਪਾਂ ਡਿਲੀਵਰ ਕਰਦੇ ਹਾਂ। ਠੀਕ ਹੈ ਜੀ। ਨੈਕਸਟ ਕਲਰ ਹੈਗਾ ਜੀ ਵਾਈਨ ਜਿਹਾ ਕਲਰ ਹੈ, ਲਾਈਟ ਵਾਈਨ। ਠੀਕ ਹੈ। ਸੇਮ ਵਰਕ ਰਹੂਗਾ ਜੀ ਸਾਰਿਆਂ 'ਤੇ, ਵਰਕ ਤੁਹਾਨੂੰ ਨੀਟ ਐਂਡ ਕਲੀਨ ਮਿਲੂਗਾ, ਪ੍ਰੋਪਰ ਤਰੀਕੇ ਦੇ ਨਾਲ ਮਿਲੂਗਾ, ਕੋਈ ਵੀ ਹੇਰਾ ਫੇਰੀ ਵਾਲਾ ਕੰਮ ਤੁਹਾਡੇ ਨਾਲ ਨਹੀਂ ਹੋਊਗਾ। ਠੀਕ ਹੈ ਜੀ। ਤੁਸੀਂ ਬੇਚਿੰਤਿਤ ਹੋ ਕੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋ। ਠੀਕ ਹੈ ਜੀ।
ਜੇਕਰ ਤੁਸੀਂ ਕ੍ਰੋਸ ਸਟਿਚ ਜਾਂ ਨੀਡਲ ਥਰੈਡ ਵਾਲਾ ਹੋਰ ਵੀ ਕੋਈ ਰੋਜ਼ ਫਲਾਵਰ ਵਾਲੇ ਡਿਜ਼ਾਈਨ ਆਪਣੇ ਕੋਲ, ਆਪਾਂ ਤੁਹਾਡੇ ਨਾਲ ਨੈਕਸਟ ਵੀਡੀਓ ਦੇ ਵਿੱਚ ਉਹ ਸ਼ੇਅਰ ਕਰਾਂਗੇ। ਜੇਕਰ ਤੁਸੀਂ ਉਹਨਾਂ ਵਿੱਚੋਂ ਵੀ ਕੋਈ ਡਿਜ਼ਾਈਨ ਜਾਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਾਂ ਨੂੰ ਉਹ ਵੀ ਕਰਵਾ ਸਕਦੇ ਹੋ। ਬਹੁਤ ਜਲਦੀ ਆਪਾਂ ਤੁਹਾਡੇ ਨਾਲ ਉਹ ਦੇ ਉੱਪਰ ਸੂਟ ਰੋਜ਼ ਫਲਾਵਰ ਵਾਲਾ ਜਿਹੜਾ ਸੂਟ ਰੈਡੀ ਕਰਕੇ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਠੀਕ ਹੈ ਜੀ। ਕ੍ਰੋਸ ਸਟਿਚ ਵਾਲਾ ਹੁਣ ਆਪਾਂ ਇੱਕ ਹੋਰ ਸੂਟ ਰੈਡੀ ਕਰਾਂਗੇ। ਜੇਕਰ ਤੁਹਾਨੂੰ ਉਹ ਪਸੰਦ ਆਊਗਾ ਤੇ ਤੁਸੀਂ ਉਹਦਾ ਵੀ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਉਹਦੇ ਬਾਰੇ ਪੁੱਛਣਾ ਤੇ ਸੂਟ ਆਪਣਾ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ। ਨੈਕਸਟ ਕਲਰ ਹੈਗੇ ਨੇ ਜੀ, ਸੌਰੀ, ਨੈਕਸਟ ਸੂਟ ਹੈਗੇ ਨੇ ਜੀ ਕਾਟਨ ਦੇ। ਠੀਕ ਹੈ ਜੀ। ਇਹ ਵੀ ਬਹੁਤ ਸੋਹਣੇ ਨੇ ਜੀ, ਇਹਨਾਂ ਵਿੱਚ ਪ੍ਰਿੰਟਿੰਗ ਰਹੂਗੀ। ਠੀਕ ਹੈ ਜੀ। ਸਭ ਦੇ ਵਿੱਚ ਕੰਟਰਾਸਟ ਵਾਈਜ਼ ਦੁਪੱਟੇ ਤੇ ਬਾਟਮ ਰਹਿਣਗੀਆਂ। ਬਾਟਮ ਦੇ ਉੱਪਰ ਵੀ ਤੁਹਾਨੂੰ ਵਰਕ ਮਿਲੂਗਾ, ਯਾਨੀ ਕਿ ਸੂਟ ਨਾਲ ਦਾ, ਕਮੀਜ਼ ਨਾਲ ਦਾ ਸਟੱਫ ਲਗਾ ਕੇ ਉਹਦੇ ਦੋਨੋਂ ਸਾਈਡ ਲੇਸ ਲਗਾ ਕੇ ਤੁਹਾਨੂੰ ਮੂਹਰੀ ਦੇ ਉੱਪਰ ਵਰਕ ਕੀਤਾ ਮਿਲੂਗਾ। ਦੁਪੱਟਾ ਜਿਹੜਾ ਤੁਹਾਨੂੰ ਡਬਲ ਸ਼ੇਡਡ ਮਿਲੇਗਾ, ਸੀਕੁਐਂਸ ਦਾ ਵਰਕ ਹੋਇਆ ਹੋਵੇਗਾ ਤੇ ਉਹਦੇ ਉੱਤੇ ਪੱਟੀ ਲੱਗੀ ਹੋਵੇਗੀ, ਸਾਈਡਾਂ ਤੇ ਉਹਦੇ ਲੇਸ ਲੱਗੀ ਹੋਏਗੀ। ਠੀਕ ਹੈ ਜੀ। ਇਸ ਦੇ ਵਿੱਚ ਸਾਰਿਆਂ ਦੇ ਅਲੱਗ-ਅਲੱਗ ਪ੍ਰਿੰਟ ਰਹਿਣਗੇ। ਜਿਹੜਾ ਵੀ ਕੋਈ ਇਹਨਾਂ 'ਚੋਂ ਤੁਹਾਨੂੰ ਪ੍ਰਿੰਟ ਸੇਮ ਪਸੰਦ ਆਊਗਾ, ਉਹ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਆਪਾਂ ਨੂੰ DM ਕਰਨਾ। ਤੇ ਇਹਨਾਂ ਦੀ ਸਾਰਿਆਂ ਦੀ ਪ੍ਰਿੰਟਿੰਗ ਅਲੱਗ-ਅਲੱਗ ਰਹੂਗੀ, ਬਟ ਵੀ ਨੈਕ ਦਾ ਜੋ ਡਿਜ਼ਾਈਨ ਹੈ ਜੀ ਉਹ ਬਿਲਕੁਲ ਸੇਮ ਰਹੂਗਾ। ਕਮੀਜ਼ ਦੇ ਵਿੱਚ ਦੋ ਸੈਂਟਰ ਪੈਨਲ ਬਣੇ ਹੋਏ ਨੇ। ਠੀਕ ਹੈ ਜੀ। ਬਹੁਤ ਪਿਆਰੇ ਜੇ, ਲਾਈਟ ਵੇਟ ਜੇ ਤੇ ਕੂਲ ਜੇ ਕੱਪੜੇ ਨੇ, ਕੂਲ ਜਿਹਾ ਸਟੱਫ ਹੈ, ਕੂਲ ਜੀ ਲੁੱਕ ਕ੍ਰੀਏਟ ਕਰਦੇ ਨੇ। ਠੀਕ ਹੈ ਜੀ। ਗਰਮੀਆਂ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਬਹੁਤ ਸੋਹਣੀਆਂ ਲੱਗਦੀਆਂ ਨੇ। ਠੀਕ ਹੈ। ਜਿਨ੍ਹਾਂ ਨੂੰ ਜੋ ਇਹਨਾਂ ਵਿੱਚੋਂ ਕੋਈ ਵੀ ਕਲਰ ਪਸੰਦ ਆਈ ਜਾਊਗਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ WhatsApp ਦੇ ਉੱਪਰ DM ਕਰਨਾ। ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲ ਰਿਹਾ ਜੀ 97817 35157। ਠੀਕ ਹੈ ਜੀ। ਇਹ ਆਪਣਾ WhatsApp number ਹੈ ਜੀ। ਇਸ ਦੇ ਉੱਪਰ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਆਰਡਰ ਕਰਨਾ। ਠੀਕ ਹੈ ਜੀ। ਬਹੁਤ ਸੋਹਣੇ ਵਰਕ ਹੋਏ ਹੋਏ ਨੇ ਜਿਨ੍ਹਾਂ ਦੇ ਉੱਤੇ ਵਰਕ ਤੁਹਾਨੂੰ ਬਹੁਤ ਸਫਾਈ ਦੇ ਨਾਲ ਮਿਲੂਗਾ। ਠੀਕ ਹੈ ਜੀ। ਇਹਨਾਂ ਵਿੱਚ ਤੁਹਾਨੂੰ ਡਿਫਰੈਂਟ ਡਿਫਰੈਂਟ ਕਲਰ ਮਿਲਣਗੇ। ਠੀਕ ਹੈ। ਜਿਹੜਾ ਵੀ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਦੇ ਉੱਪਰ DM ਕਰਨਾ। ਇਹ ਹੈ ਜੀ ਕਰੀਮ ਤੇ ਪਿੰਕ ਤੇ ਔਰੇਂਜ ਕਲਰ ਦੇ ਕੰਟਰਾਸਟ ਨਾਲ, ਥੋੜ੍ਹਾ ਜਿਹਾ ਵਾਈਨ ਪਰਪਲ ਜਿਹਾ ਵੀ ਹੈਗਾ ਜੀ। ਸਾਰੇ ਕਲਰ ਮਿਕਸ ਕਰਕੇ ਤੁਹਾਨੂੰ ਇੰਨਾ ਸੋਹਣਾ ਲੁੱਕ ਕ੍ਰੀਏਟ ਹੁੰਦੀ ਹੈ ਇਹਦੀ। ਠੀਕ ਹੈ ਜੀ। ਇੱਕ ਇਹਦੀ ਤੁਸੀਂ ਬਾਟਮ ਵੀ ਬਣਾ ਸਕਦੇ ਹੋ ਤੇ ਪਲਾਜ਼ੋ ਤੇ ਵੀ ਇਹਨੂੰ ਕਰ ਸਕਦੇ ਹੋ। ਬਹੁਤ ਸੋਹਣਾ ਲੱਗਦਾ ਜੀ ਬਣਿਆ ਹੋਇਆ। ਨਾਲ ਮਸ਼ਲੀਨ ਕਾਟਨ ਦੇ ਤੁਹਾਡਾ ਇਹਦੇ ਨਾਲ ਦੁਪੱਟਾ ਰਹੂਗਾ। ਠੀਕ ਹੈ ਜੀ। ਫੋਰ ਸਾਈਡ ਤੁਹਾਨੂੰ ਲੇਸ ਮਿਲੇਗੀ। ਸੈਂਟਰ ਪੈਨਲ ਬਣੇ ਹੋਏ ਨੇ ਜੀ ਸ਼ਰਟ ਤੇ ਲੇਸ ਦੇ ਨਾਲ ਤੇ ਘੇਰੇ ਤੇ ਲੇਸ ਲੱਗੀ ਹੋਈ ਹੈ। ਠੀਕ ਹੈ ਜੀ। ਨੈਕਸਟ ਕਲਰ ਹੈਗਾ ਜੀ ਰਾਣੀ ਪਿੰਕ। ਇਹਦੇ ਵੀ ਸੇਮ ਵੀ ਨੈਕ ਬਣਿਆ ਹੋਇਆ, ਨੈਕ ਤੇ ਵਰਕ ਹੋਇਆ ਹੋਇਆ ਤੇ ਬਾਟਮ ਇਹਦੇ ਨਾਲ ਕੰਟਰਾਸਟ ਰਹੂਗੀ। ਠੀਕ ਹੈ ਜੀ। ਦੁਪੱਟਾ ਰੈਡੀ ਕੀਤਾ ਹੋਇਆ ਆਪਾਂ।
ਆਪਣੇ ਆਪਣੇ ਸਕਰੀਨਸ਼ਾਟ ਲਈ ਜਾਓ ਜੀ, ਜਿਨ੍ਹਾਂ ਨੂੰ ਜਿਹੜਾ ਵੀ ਕਲਰ ਪਸੰਦ ਆਉਂਦਾ, ਠੀਕ ਹੈ, ਜਿਹੜਾ ਵੀ ਸੂਟ ਤੁਸੀਂ ਮੰਗਵਾਉਣਾ ਚਾਹੁੰਦੇ ਹੋ, ਠੀਕ ਹੈ। ਸਪੈਸ਼ਲੀ ਮੈਂ ਤੁਹਾਨੂੰ ਦੱਸ ਹੀ ਦਿੱਤਾ ਜੀ, ਜਿਹੜੀਆਂ ਭੈਣਾਂ ਦੇ ਮੈਨੂੰ ਕਮੈਂਟ ਆ ਰਹੇ ਸੀ ਜਾਂ ਮੈਸੇਜਸ ਆ ਰਹੇ ਸੀ WhatsApp ਦੇ ਉੱਪਰ ਕਿ ਤੁਸੀਂ ਉਹ ਵਾਲੇ ਪ੍ਰਿੰਟ ਸੂਟ ਨੂੰ, ਬਲੈਕ ਵਾਲੇ ਨੂੰ Hand work ਵੀ ਕਰਵਾ ਕੇ ਰੈਡੀ ਕਰਵਾ ਸਕਦੇ ਹੋ, ਲੈ ਸਕਦੇ ਹੋ ਆਪਣੇ ਤੋਂ, ਠੀਕ ਹੈ ਜੀ। ਜੇਕਰ ਤੁਸੀਂ ਕਿਸੇ ਨੇ ਸਿੰਪਲ ਨਹੀਂ ਲੈਣਾ, ਉਹਨੂੰ ਥੋੜ੍ਹਾ ਹੋਰ ਹੈਵੀ ਕਰਨਾ ਚਾਹੁੰਦੇ ਹੋ, ਠੀਕ ਹੈ ਜੀ। ਬਹੁਤ ਸੋਹਣਾ ਜੀ ਵਰਕ, ਤੁਹਾਨੂੰ ਮਸ਼ੀਨ ਵਰਕ, ਪਰਲ ਵਰਕ ਦੇ ਨਾਲ ਜਿਹੜਾ ਵਰਕ ਮਿਲੂਗਾ। ਪਹਿਲਾਂ ਦੇਖੋ ਵੀ ਨੈਕ ਆ ਜਿਹੜਾ, ਉਹਨੂੰ ਪਰਲ ਦੇ ਨਾਲ ਹੈਂਡ ਕਵਰ ਕੀਤਾ ਹੋਇਆ, ਉਹਦੀ ਫਿਨਿਸ਼ਿੰਗ ਕੀਤੀ ਹੋਈ ਹੈ। ਬਹੁਤ ਸੋਹਣਾ ਲੱਗ ਰਿਹਾ ਜੀ। ਸਾਰੇ ਸੂਟ 'ਚ ਅਲੱਗ-ਅਲੱਗ ਪ੍ਰਿੰਟਿੰਗ ਰਹੂਗੀ। ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਦੇ ਉੱਪਰ ਆਰਡਰ ਦੇਣਾ, ਠੀਕ ਹੈ ਜੀ। ਜੇਕਰ ਤੁਸੀਂ ਸੂਟ ਰੈਡੀ ਕਰਵਾ ਕੇ ਆਪਣੇ ਤੋਂ ਸਟਿਚਿੰਗ ਵੀ ਕਰਵਾਉਣਾ ਚਾਹੁੰਦੇ ਤੇ ਤੁਸੀਂ ਸਟਿਚਿੰਗ ਵੀ ਕਰਵਾ ਸਕਦੇ ਹੋ। ਹਰੇਕ ਪ੍ਰਕਾਰ ਦੀ ਆਪਾਂ ਸਟਿਚਿੰਗ ਵੀ ਕਰਦੇ ਹਾਂ ਜੀ। ਜਿੱਦਾਂ ਕਿਸੇ ਨੇ ਕੋਈ ਗਰਾਰਾ ਸੂਟ ਰੈਡੀ ਕਰਵਾਉਣਾ ਹੋਵੇ, ਸਿਰਫ ਗਰਾਰੇ ਦੇ ਉੱਪਰ ਨੀਚੇ ਬਲਾਂ ਤੋਂ ਨੀਚੇ ਨੀਚੇ ਪ੍ਰੋਪਰ Hand work ਕਰਵਾਉਣਾ ਹੋਵੇ, ਆਪਾਂ ਉੱਦਾਂ ਦਾ ਸੂਟ ਵੀ ਰੈਡੀ ਕਰਦੇ ਹਾਂ ਜੀ। ਕੋਈ ਤੁਸੀਂ ਫਰੋਕ ਬਣਵਾਉਣੀ ਹੋਵੇ, palazzo, pant palazzo, sharara, bottom suit, ਠੀਕ ਹੈ ਜੀ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਡਰੈਸ ਹੈ ਜਿਹੜੀ ਉਹ ਕਰਵਾ ਸਕਦੇ ਹੋ, ਠੀਕ ਹੈ। ਇਹ ਸੀ ਜੀ ਆਪਣਾ ਨੈਕਸਟ ਕਲਰ, ਬਿਲਕੁਲ ਪਿੰਕ ਜਿਹਾ ਲਾਈਟ ਜਿਹਾ ਕਲਰ ਹੈ ਜੀ। ਜਿਹੜੇ ਲਾਈਟ ਕਲਰ ਵੀਅਰ ਕਰਨਾ ਪਸੰਦ ਕਰਦੇ ਨੇ, ਉਹਨਾਂ ਲਈ ਬੈਸਟ ਆਪਸ਼ਨ ਹੈ ਜੀ। ਕਰੀਮ ਕਲਰ ਦੀ ਬਾਟਮ ਰਹੂਗੀ ਤੇ ਵਾਈਨ ਜੇ ਕਲਰ ਦਾ ਇਸ ਦੇ ਨਾਲ ਦੁਪੱਟਾ ਰਹੇਗਾ। ਇਹਨਾਂ ਦੇ ਕਲਰ ਕੰਬੀਨੇਸ਼ਨ ਕੰਟਰਾਸਟ ਬਹੁਤ ਸੋਹਣੇ ਨੇ ਜੀ। ਬਹੁਤ ਹੀ ਲਾਈਟ ਜੇ ਕਲਰ ਨੇ, ਬਟ ਡਾਰਕ ਵਾਲੀ ਲੁੱਕ ਦਿੰਦੇ ਨੇ। ਜਿੱਦਾਂ ਕਿ ਇਹਨਾਂ ਵਿੱਚ ਲਾਈਟ ਸਟੱਫ ਦੇ ਉੱਪਰ ਡਾਰਕ ਸ਼ੇਡਸ ਬਣਾਏ ਹੋਏ ਨੇ, ਸ਼ੇਡਸ ਦੇ ਨਾਲ ਫਲਾਵਰ ਬਣਾਏ ਹੋਏ ਨੇ, ਪ੍ਰਿੰਟਿੰਗ ਦਿੱਤੀ ਹੋਈ ਹੈ, ਉਹ ਬਹੁਤ ਸੋਹਣੇ ਬਣੇ ਹੋਏ ਨੇ ਜੀ। ਬਾਟਮ ਦੇ ਉੱਪਰ ਤੁਹਾਨੂੰ ਸਾਰਿਆਂ ਦੇ ਵਰਕ ਮਿਲੂਗਾ, ਯਾਨੀ ਕਿ ਪੱਟੀ ਲਗਾ ਕੇ ਸਟੱਫ ਨਾਲ ਦੀ ਉੱਦਾਂ, ਠੀਕ ਹੈ ਜੀ। ਜਿਹੜਾ ਵੀ ਕਲਰ ਸੂਟ ਤੁਹਾਨੂੰ ਪਸੰਦ ਆ ਰਿਹਾ ਜੀ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਦੇ ਉੱਪਰ DM ਕਰੀ ਚੱਲੋ, ਠੀਕ ਹੈ ਜੀ। ਸਕਰੀਨ ਦੇ ਉੱਪਰ ਆਪਣਾ WhatsApp number ਚੱਲ ਰਿਹਾ, ਠੀਕ ਹੈ। ਬਹੁਤ ਸੋਹਣੇ ਸੋਹਣੇ ਸੂਟ ਨੇ ਜੀ। ਇਸ ਵੀਡੀਓ ਦੇ ਲਾਸਟ 'ਚ ਤੁਹਾਨੂੰ ਆਪਾਂ ਬਰੋਕੇਟ ਦੇ ਸੂਟ ਦਿਖਾਵਾਂਗੇ। ਜੇਕਰ ਤੁਸੀਂ ਬਰੋਕੇਟ ਦੇ ਸੂਟ Hand work ਕਰਵਾ ਕੇ ਆਪਾਂ ਤੋਂ ਲੈਣਾ ਚਾਹੁੰਦੇ ਹੋ ਤੇ ਤੁਸੀਂ ਉਹ ਵੀ ਲੈ ਸਕਦੇ ਹੋ, ਠੀਕ ਹੈ ਜੀ। ਜੇਕਰ ਤੁਸੀਂ ਇੱਦਾਂ ਹੀ ਪ੍ਰਿੰਟ ਲੈਣਾ ਚਾਹੁੰਦੇ ਹੋ ਸੇਮ, ਤੇ ਤੁਸੀਂ ਉੱਦਾਂ ਵੀ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਜੇਕਰ ਤੁਸੀਂ ਉਹਨਾਂ ਦੀ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਤੇ ਤੁਸੀਂ ਉਹ ਵੀ ਕਰਵਾ ਸਕਦੇ ਹੋ। ਹਾਂਜੀ, ਨੈਕਸਟ ਕਲਰ ਹੈਗਾ ਜੀ, ਬਹੁਤ ਹੀ ਪਿਆਰਾ ਕਲਰ ਹੈ। ਲਾਸਟ ਟਾਈਮ ਆਪਣਾ ਇਹ ਸੂਟ ਸੀਗਾ, ਬਹੁਤ ਟ੍ਰੈਂਡਿੰਗ ਦੇ ਵਿੱਚ ਰਿਹਾ ਸੀਗਾ। ਇਹ ਆਪਾਂ ਔਰਗੈਂਜ਼ਾ 'ਤੇ ਵੀ ਸੂਟ ਰੈਡੀ ਕਰਵਾਇਆ ਸੀ ਜੀ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਹੀ ਲਾਈਟ ਜਿਹਾ ਕਲਰ ਹੈ, ਠੀਕ ਹੈ ਜੀ। ਵੀ ਨੈਕ ਸਾਰਿਆਂ ਦਾ ਸੇਮ ਬਣਿਆ ਹੋਇਆ, ਔਰੇਂਜ ਇਹਦੇ ਵਿੱਚ ਪੈਚ ਲੱਗਿਆ ਹੋਇਆ। ਕਲਰ ਕੰਟਰਾਸਟ ਵੀ ਬਹੁਤ ਸੋਹਣਾ, ਕਰੀਮ ਕਲਰ ਦਾ ਇਹਦੇ ਨਾਲ ਦੁਪੱਟਾ ਰਹੇਗਾ, ਠੀਕ ਹੈ, ਸੀਕੁਐਂਸ ਦੇ ਵਰਕ ਦੇ ਨਾਲ।
ਠੀਕ ਹੈ ਜੀ। ਜਿਨ੍ਹਾਂ ਨੂੰ ਜੋ ਜੋ ਕਲਰ, ਜੋ ਜੋ ਸੂਟ ਪਸੰਦ ਆ ਰਹੇ ਨੇ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਦੇ ਉੱਪਰ ਆਰਡਰ ਕਰ ਸਕਦੇ ਹੋ, DM ਕਰ ਸਕਦੇ ਹੋ। ਠੀਕ ਹੈ ਜੀ। ਤੁਸੀਂ ਕਿਤੇ ਵੀ ਬੈਠੇ ਆਪਾਂ ਨੂੰ ਸੂਟ ਦਾ ਆਰਡਰ ਦੇ ਸਕਦੇ ਹੋ ਜੀ। ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ ਅਤੇ ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ। ਤੁਸੀਂ ਸੂਟ ਸਟਿਚ ਵੀ ਕਰਵਾ ਸਕਦੇ ਹੋ ਆਪਣੇ ਤੋਂ, ਕਿੱਦਾਂ ਦੀ ਮਰਜ਼ੀ ਡਰੈਸ ਤੁਸੀਂ ਜਿਹੜੀ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ। ਨੈਕਸਟ ਕਲਰ ਹੈਗਾ ਜੀ ਬਹੁਤ ਹੀ ਸੋਹਣਾ ਫਿਰੋਜ਼ੀ ਕਲਰ, ਕਲਰ ਕੰਟਰਾਸਟ ਵੀ ਬਹੁਤ ਸੋਹਣਾ ਅਤੇ ਕੂਲ ਜਿਹਾ ਕਲਰ ਹੈ ਜੀ, ਬਹੁਤ ਹੀ ਲਾਈਟ ਜਿਹਾ ਐਂਡ ਵਰਕ ਵੀ ਬਹੁਤ ਸੋਹਣਾ ਹੋਇਆ ਹੋਇਆ। ਵਰਕ ਤੁਹਾਨੂੰ ਪੂਰਾ ਸਫਾਈ ਦੇ ਨਾਲ ਮਿਲੂਗਾ। ਠੀਕ ਹੈ ਜੀ। ਜਿੱਦਾਂ ਦੀ ਤੁਹਾਨੂੰ ਚੀਜ਼ ਦਿਖਾਈ ਜਾਂਦੀ ਹੈ ਰੀਅਲ ਦੇ ਵਿੱਚ ਵੀ ਤੁਹਾਨੂੰ ਜਿੱਦਾਂ ਉੱਦਾਂ ਹੀ ਸੂਟ ਮਿਲੂਗਾ, ਉੱਦਾਂ ਹੀ ਚੀਜ਼ ਮਿਲੂਗੀ। ਠੀਕ ਹੈ ਜੀ। ਕੋਈ ਇਹ ਨਹੀਂ ਹੈਗਾ ਆਪਣਾ ਹੇਰਾ ਫੇਰੀ ਵਾਲਾ ਕੰਮ ਨਹੀਂ ਹੈਗਾ ਕਿ ਤੁਹਾਨੂੰ ਚੀਜ਼ ਹੋਰ ਦਿਖਾਈ ਜਾਊਗੀ ਲੁੱਕ ਕ੍ਰੀਏਟ ਕਰਕੇ ਜਾਂ ਉਹਨੂੰ ਐਡਿਟ ਵਗੈਰਾ ਕਰਕੇ ਕੁਛ ਸਫਾਈ ਦੇ ਨਾਲ ਦਿਖਾਇਆ ਜਾਊਗਾ। ਨਹੀਂ ਜੀ, ਜੋ ਚੀਜ਼ ਆਪਾਂ ਤੁਹਾਨੂੰ ਫੋਟੋ ਦੇ ਵਿੱਚ ਦਿਖਾਵਾਂਗੇ, ਵੀਡੀਓ ਦੇ ਵਿੱਚ ਦਿਖਾਵਾਂਗੇ, ਉਹੀ ਚੀਜ਼ ਤੁਹਾਨੂੰ ਆਰਡਰ ਕਰਨ ਤੋਂ ਬਾਅਦ ਜਦੋਂ ਤੁਸੀਂ ਪਾਰਸਲ ਓਪਨ ਕਰੋਗੇ ਉਦੋਂ ਮਿਲੂਗੀ। ਠੀਕ ਹੈ ਜੀ। ਜਿਹੜਾ ਵੀ ਸੂਟ ਤੁਸੀਂ ਆਰਡਰ ਕਰਨਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਦੇ ਉੱਪਰ DM ਕਰ ਸਕਦੇ ਹੋ। ਠੀਕ ਹੈ ਜੀ। ਸਕਰੀਨ ਦੇ ਉੱਪਰ ਆਪਣਾ WhatsApp number ਚੱਲ ਰਿਹਾ ਜੀ। ਠੀਕ ਹੈ। ਜਿਹੜਾ ਵੀ ਸੂਟ ਤੁਸੀਂ ਆਰਡਰ ਕਰਨਾ ਹੈ, ਆਪਾਂ ਨੂੰ WhatsApp ਦੇ ਉੱਪਰ DM ਕਰ ਸਕਦੇ ਹੋ। ਠੀਕ ਹੈ ਜੀ। ਆਪਣਾ Instagram ਦੇ ਉੱਪਰ ਵੀ ਪੇਜ ਬਣਿਆ ਹੋਇਆ ਜੀ nadar_butique ਦੇ ਨਾਮ 'ਤੇ, ਪਲੀਜ਼ ਉਸ ਨੂੰ ਵੀ ਵੱਧ ਤੋਂ ਵੱਧ ਫੋਲੋ ਕਰੋ, ਸ਼ੇਅਰ ਕਰੋ। ਅਤੇ ਆਪਣੇ ਜੇਕਰ ਤੁਸੀਂ YouTube channel 'ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ। ਠੀਕ ਹੈ ਜੀ। ਅਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਠੀਕ ਹੈ ਜੀ। ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ ਜੀ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ, ਡਿਫਰੈਂਟ ਜੀ ਪ੍ਰਿੰਟਿੰਗ ਹੈ ਇਸਦੀ। ਠੀਕ ਹੈ, ਬਹੁਤ ਸੋਹਣੀ ਲੁੱਕ ਕ੍ਰੀਏਟ ਕਰਦਾ। ਜਿੱਦਾਂ ਆਪਾਂ ਕੋਈ ਸਿੰਥੈਟਿਕ ਸੂਟ ਦੇ ਉੱਪਰ ਇੱਦਾਂ ਦੀ ਪ੍ਰਿੰਟਿੰਗ ਦੇਖਦੇ ਨਾ, ਇਹ ਉੱਦਾਂ ਦਾ ਸ਼ਾਈਨ ਕਰਦਾ। ਠੀਕ ਹੈ ਜੀ। ਕਲਰ ਕੰਬੀਨੇਸ਼ਨ ਕੰਟਰਾਸਟ ਵੀ ਬਹੁਤ ਸੋਹਣਾ ਬਣਿਆ ਹੋਇਆ। ਠੀਕ ਹੈ। ਜਿਹਨੂੰ ਜਿਹਨੂੰ ਜਿਹੜੇ ਜਿਹੜੇ ਸੂਟ ਪਸੰਦ ਆ ਰਹੇ ਨੇ ਜੀ, ਠੀਕ ਹੈ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਦੇ ਉੱਪਰ ਆਪਾਂ ਨੂੰ DM ਕਰ ਸਕਦੇ ਹੋ। ਠੀਕ ਹੈ। ਠੀਕ ਹੈ ਜੀ।
ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਕੇ ਤੁਸੀਂ ਉਸ ਦਾ ਆਪਾਂ ਨੂੰ WhatsApp ਦੇ ਉੱਪਰ ਆਰਡਰ ਦੇਣਾ, ਠੀਕ ਹੈ ਜੀ। ਨੈਕਸਟ ਕਲਰ ਹੈਗਾ ਜੀ ਪਰਪਲ, ਬਹੁਤ ਜ਼ਿਆਦਾ ਸੋਹਣਾ ਕਲਰ ਹੈ ਜੀ, ਪਰਸਨਲੀ ਮੈਨੂੰ ਬਹੁਤ ਸੋਹਣਾ ਲੱਗਦਾ ਇਹ ਕਲਰ, ਠੀਕ ਹੈ। ਬਹੁਤ ਸੋਹਣਾ ਵਰਕ ਹੋ ਕੇ ਰੈਡੀ ਹੋਇਆ ਜੀ, ਸਾਰਿਆਂ 'ਤੇ ਸੇਮ ਹੀ ਵਰਕ ਰਹੂਗਾ। ਪ੍ਰਿੰਟਿੰਗ ਦੀ ਮੈਂ ਤੁਹਾਨੂੰ ਦੱਸਤਾ ਸੀ ਕਿ ਵੱਖ-ਵੱਖ ਹੋਣਗੇ, ਠੀਕ ਹੈ। ਇਹਨਾਂ 'ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਆਪਾਂ ਨੂੰ DM ਕਰ ਸਕਦੇ ਹੋ WhatsApp ਦੇ ਉੱਪਰ। ਪਲੀਜ਼ ਆਪਣੇ nadar_butique ਵਾਲੇ ਪੇਜ ਨੂੰ Instagram 'ਤੇ ਜਾ ਕੇ ਵੱਧ ਤੋਂ ਵੱਧ ਫੋਲੋ ਕਰੋ, ਸ਼ੇਅਰ ਕਰੋ ਐਂਡ ਸਬਸਕ੍ਰਾਈਬ ਕਰ ਲਓ ਆਪਣੇ YouTube channel ਨੂੰ ਵੱਧ ਤੋਂ ਵੱਧ, ਠੀਕ ਹੈ ਜੀ। ਸ਼ੇਅਰ ਕਰੋ ਤੇ ਸਪੋਰਟ ਕਰਿਆ ਕਰੋ, ਆਪਾਂ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਨੀਡ ਹੈ, ਠੀਕ ਹੈ ਜੀ। ਕਲਰ ਕੰਬੀਨੇਸ਼ਨ ਸਾਰੇ ਸੂਟਸ 'ਤੇ ਵਧੀਆ ਨੇ, ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਜੇਕਰ ਤੁਸੀਂ ਆਪਣੇ ਤੋਂ ਸਟਿਚਿੰਗ ਲੈ ਕੇ ਰੈਡੀ ਕਰਵਾਉਣਾ ਚਾਹੁੰਦੇ ਹੋ, ਸਟਿਚਿੰਗ ਵੀ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ, ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਹੈਗੀ ਹੈ, ਠੀਕ ਹੈ ਜੀ। ਨੈਕਸਟ ਲਾਸਟ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨਾ ਬਰੋਕਟ ਦੇ ਸੂਟ ਦਿਖਾਵਾਂਗੇ। ਜਿਨ੍ਹਾਂ ਜਿਨ੍ਹਾਂ ਨੂੰ ਬਰੋਕਟ ਦੇ ਸੂਟਾਂ 'ਚ ਉਹਨਾਂ 'ਚੋਂ ਕਲਰ ਕੋਈ ਪਸੰਦ ਹੋਵੇਗਾ, ਠੀਕ ਹੈ ਜੀ, ਤੁਸੀਂ ਉਹ ਸਾਨੂੰ ਦੱਸ ਸਕਦੇ ਹੋ ਸਕਰੀਨਸ਼ਾਟ ਲੈ ਕੇ। ਜੇਕਰ ਤੁਸੀਂ ਉਸ ਨੂੰ ਇੱਦਾਂ ਹੀ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਜੇਕਰ ਤੁਸੀਂ ਕੋਈ Hand work ਪਸੰਦ ਕਰਦੇ ਹੋ ਤੇ ਆਪਾਂ ਤੁਹਾਨੂੰ ਉਹ ਵੀ ਕਰਵਾ ਕੇ ਦੇ ਦਾਂਗੇ। ਜਿੱਦਾਂ ਵੀ ਨੈਕ ਬਣਾ ਕੇ ਤੇ ਬਾਜੂ 'ਤੇ ਬਹੁਤ ਸੋਹਣਾ ਲੱਗਦਾ ਜੀ ਬਰੋਕਟ 'ਤੇ ਹੋਇਆ ਹੋਇਆ, ਠੀਕ ਹੈ। ਤੇ ਨੈਕਸਟ ਕਲਰ ਹੈ ਜੀ, ਇਹ ਵੀ ਉਸ ਤੋਂ ਵੀ ਜ਼ਿਆਦਾ ਪਿਆਰਾ ਕਲਰ ਹੈ, ਔਰੇਂਜ ਕਲਰ ਦਾ ਸ਼ੇਡ ਹੈ ਜੀ, ਉਸ ਦੇ ਵਿੱਚ ਮਲਟੀ ਕਲਰ ਨੇ ਅਤੇ ਪ੍ਰਿੰਟਿੰਗ ਦੀ ਵੀ ਡਿਫਰੈਂਸ ਰਹੂਗੀ। ਬੋਟਮ ਤੇ ਦੁਪੱਟਾ ਸੇਮ ਉੱਦਾਂ ਹੀ ਬਣੇ ਹੋਏ ਨੇ ਜਿਹੜੇ ਆਪਾਂ ਤੁਹਾਨੂੰ ਪਹਿਲਾਂ ਸੂਟ ਦਿਖਾਏ ਨੇ, ਠੀਕ ਹੈ। ਜਿਹੜਾ ਵੀ ਸੂਟ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, WhatsApp ਦੇ ਉੱਪਰ ਜਾ ਕੇ ਤੁਸੀਂ DM ਕਰਨਾ, ਠੀਕ ਹੈ ਜੀ। ਬਹੁਤ ਸੋਹਣੇ ਸੋਹਣੇ ਸੂਟ ਨੇ ਜਿਹੜੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਬਹੁਤ ਹੀ ਲਾਈਟ ਜਿਹੇ ਕਲਰ ਨੇ, ਜੈਨੂਅਨ ਜਿਹੇ ਪ੍ਰਾਈਜ਼ ਨੇ। ਤੁਸੀਂ ਆਪਣੇ ਕੋਲ Hand work ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਹਰੇਕ ਤਰ੍ਹਾਂ ਦਾ ਵਰਕ ਆਪਣੇ ਕੋਲ ਅਵੇਲੇਬਲ ਹੈਗਾ ਅਤੇ Hand work ਦੇ ਪ੍ਰਾਈਜ਼ਸ ਵੀ ਬਹੁਤ ਜੈਨੂਅਨ ਪ੍ਰਾਈਜ਼ਸ ਨੇ ਆਪਣੇ। ਤੁਸੀਂ ਇੱਕ ਵਾਰੀ ਆਪਣੇ ਇੰਸਟਾਗ੍ਰਾਮ ਪੇਜ 'ਤੇ ਔਰ ਆਪਣੇ WhatsApp 'ਤੇ ਜਾ ਕੇ ਆਪਾਂ ਨੂੰ DM ਕਰਕੇ ਤੁਸੀਂ ਵਿਜ਼ਿਟ ਕਰਕੇ ਦੇਖੋ ਅਤੇ ਆਪਣੇ ਨਾਲ ਕਿਸੇ ਵੀ ਸੂਟ ਬਾਰੇ, Hand work suit ਬਾਰੇ ਗੱਲਬਾਤ ਕਰਕੇ ਦੇਖੋ, ਠੀਕ ਹੈ ਜੀ। ਤੁਹਾਨੂੰ ਸੂਟ ਵੀ ਪਸੰਦ ਆਉਣਗੇ ਅਤੇ ਆਪਣੇ ਪ੍ਰਾਈਜ਼ਸ ਵੀ, ਠੀਕ ਹੈ ਜੀ। ਨੈਕਸਟ ਕਲਰ ਹੈਗਾ ਜੀ ਪਿੰਕ ਕਲਰ ਹੈ ਜੀ, ਇਹ ਬਹੁਤ ਸੋਹਣਾ ਕਲਰ ਹੈ। ਡਬਲ ਸ਼ੇਡ ਦੇ ਤੁਹਾਨੂੰ ਸਾਰਿਆਂ ਦੇ ਦੁਪੱਟੇ ਰਹਿਣਗੇ। ਜਿਹੜਾ ਆਪਾਂ ਤੁਹਾਨੂੰ ਫਸਟ ਸੂਟ ਦਿਖਾਇਆ ਸੀ ਉਹਦੇ ਨਾਲ ਦਾ ਸੇਮ ਸੂਟ ਹੈ ਜੀ, ਕਲਰ ਦਾ ਡਿਫਰੈਂਟ ਹੈ। ਉਹ ਵਾਲਾ ਪਿੰਕ ਕਲਰ ਸੀ, ਇਹ ਔਰੇਂਜ ਟੋਨ ਦੇ ਵਿੱਚ ਜ਼ਿਆਦਾ ਹੈਗਾ, ਠੀਕ ਹੈ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ ਰਿਹਾ ਸਕਰੀਨਸ਼ਾਟ ਲੈ ਲਓ ਜੀ ਆਪਣਾ, ਠੀਕ ਹੈ। ਇਸ ਤੋਂ ਬਾਅਦ ਆਪਾਂ ਤੁਹਾਡੇ ਲਈ ਵੀਡੀਓ ਅਪਲੋਡ ਕਰਾਂਗੇ ਜੀ ਕਾਟਨ ਦੇ ਆਲ ਓਵਰ ਸੂਟ ਤੇ ਕਾਟਨ ਦੇ ਮੈਚਿੰਗ ਸੂਟਾਂ ਦੀ, ਠੀਕ ਹੈ। ਜਾਰਜਟ ਦੇ ਪ੍ਰਿੰਟ ਸੂਟਾਂ ਦੀ ਵੀ ਕਰਾਂਗੇ ਜੀ ਤੇ ਆਲ ਓਵਰ ਸੂਟਾਂ ਦੀ ਵੀ ਕਰਾਂਗੇ। ਜਿਹੜਾ ਵੀ ਤੁਹਾਨੂੰ ਉਹਨਾਂ 'ਚੋਂ ਸੂਟ ਪਸੰਦ ਹੋਊਗਾ ਤੁਸੀਂ ਆਪਣੇ ਨਾਲ ਗੱਲਬਾਤ ਕਰ ਸਕਦੇ ਹੋ WhatsApp ਦੇ ਉੱਪਰ, ਠੀਕ ਹੈ ਜੀ।
ਆਪਣੀ ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਠੀਕ ਹੈ ਜੀ। ਨੈਕਸਟ ਕਲਰ ਹੈਗਾ ਜੀ ਗ੍ਰੀਨ ਕਲਰ ਹੈ। ਗ੍ਰੀਨ ਦੇ ਉੱਪਰ ਜਿਹੜਾ ਵੀ ਨੈਕ ਦੇ ਉੱਪਰ ਪੈਚ ਲੱਗਿਆ ਹੋਇਆ, ਉਹ ਡਾਰਕ ਪਿੰਕ ਦਾ ਲੱਗਿਆ ਹੋਇਆ। ਕਲਰ ਕੰਬੀਨੇਸ਼ਨ ਬਹੁਤ ਸੋਹਣਾ, ਫਲਾਵਰ ਪ੍ਰਿੰਟਿੰਗ ਬਹੁਤ ਸੋਹਣੀ ਹੈ। ਠੀਕ ਹੈ ਜੀ। ਮੈਚਿੰਗ ਦੁਪੱਟਾ ਤੇ ਬਾਟਮ ਸਾਰਿਆਂ ਦੀ ਕੰਟਰਾਸਟ ਬਿਲਕੁਲ ਬਹੁਤ ਸੋਹਣੇ ਰਹਿਣਗੇ। ਠੀਕ ਹੈ ਜੀ। ਕੋਈ ਵੀ ਸੂਟ ਤੁਸੀਂ ਆਪਣੇ ਤੋਂ ਮੰਗਵਾ ਸਕਦੇ ਹੋ, ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ ਜੀ। ਠੀਕ ਹੈ ਜੀ। ਤੇ ਸਟਿਚਿੰਗ ਵੀ ਕਰਦੇ ਹਾਂ। ਠੀਕ ਹੈ ਜੀ। Hand work ਦੇ ਵਿੱਚ ਤੁਸੀਂ ਕੋਈ ਵੀ ਕਿੱਦਾਂ ਦੀ ਵੀ ਭਾਰੀ, ਹੈਵੀ, ਹੌਲੇ ਭਾਰੇ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋ। ਆਪਾਂ ਤੁਹਾਨੂੰ ਬਹੁਤ ਹੀ ਫਿਨਿਸ਼ਿੰਗ ਦੇ ਨਾਲ, ਬਹੁਤ ਹੀ ਸਫਾਈ ਦੇ ਨਾਲ ਸੂਟ ਨੇ ਜਿਹੜੇ ਉਹ ਰੈਡੀ ਕਰਕੇ ਦੇਵਾਂਗੇ। ਠੀਕ ਹੈ ਜੀ। ਬ੍ਰਾਈਡਲ ਲਹਿੰਗਾ ਹੋ ਗਿਆ, ਬ੍ਰਾਈਡਲ ਸੂਟ ਹੋ ਗਏ। ਠੀਕ ਹੈ ਜੀ। ਕੋਈ ਗਰਾਰਾ ਕਰਵਾਉਣਾ ਤੁਸੀਂ ਰੈਡੀ, ਠੀਕ ਹੈ ਜੀ, Hand work ਦੇ ਨਾਲ ਕੁਛ ਵੀ ਜਿੱਦਾਂ ਮਰਜ਼ੀ ਤੁਹਾਨੂੰ ਪਸੰਦ ਆਇਆ ਚੀਜ਼, ਉੱਦਾਂ ਦੀ ਤੁਸੀਂ ਡਰੈਸ ਜਿਹੜੀ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ। ਹਾਂਜੀ, ਹੁਣ ਆ ਗਏ ਜੀ ਆਪਣੇ ਬਰੋਕੇਟ ਦੇ ਸੂਟ। ਇਹਨਾਂ 'ਚੋਂ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਕਲਰ ਦੱਸ ਦਿੰਦੀ ਹਾਂ। ਸਭ ਤੋਂ ਨੀਚੇ ਵਾਲਾ ਸਭ ਤੋਂ ਫਸਟ ਕਲਰ ਹੈਗਾ ਜੀ ਡਾਰਕ ਗ੍ਰੀਨ। ਠੀਕ ਹੈ ਜੀ। ਫਿਰ ਹੈਗਾ ਜੀ ਮਜੈਂਟਾ ਕਲਰ, ਫਿਰ ਹੈਗਾ ਜੀ ਨੇਵੀ ਬਲੂ, ਨੈਕਸਟ ਕਲਰ ਹੈਗਾ ਜੀ ਵਾਈਨ, ਗ੍ਰੇ, ਸਰਦਈ ਤੇ ਰੈੱਡ। ਠੀਕ ਹੈ ਜੀ। ਜੇਕਰ ਤੇ ਤੁਸੀਂ ਇਹਨਾਂ ਸੂਟਸ ਨੂੰ ਐਦਾਂ ਹੀ ਲੈ ਕੇ ਸਟਿਚ ਆਪਣੇ ਤੋਂ ਕਰਵਾਉਣਾ ਚਾਹੁੰਦੇ ਹੋ ਤੇ ਤੁਸੀਂ ਐਦਾਂ ਵੀ ਸਿੰਪਲ ਹੀ ਕਰਵਾ ਸਕਦੇ ਹੋ। ਠੀਕ ਹੈ ਜੀ। ਦੁਪੱਟਾ ਆਪਣਾ ਤੁਹਾਡੇ ਨਾਲ ਜੇ ਤੁਸੀਂ ਕਹੋਗੇ ਕੰਟਰਾਸਟ ਲੈਣਾ ਤੇ ਤੁਸੀਂ ਉਹ ਵੀ ਲੈ ਸਕਦੇ ਹੋ। ਠੀਕ ਹੈ। ਜੇਕਰ ਤੁਸੀਂ ਐਦਾਂ ਹੀ ਰੈਡੀ ਕਰਵਾਉਣਾ ਚਾਹੁੰਦੇ ਹੋ ਜਾਂ ਉਹ ਵੀ ਹੋ ਜਾਊਗਾ। ਜੇਕਰ ਤੁਸੀਂ ਇਹਦੇ ਨਾਲ Hand work ਕਰਵਾਉਣਾ ਚਾਹੁੰਦੇ ਹੋ, ਜਿੱਦਾਂ ਆਪਣਾ ਬਾਜੂ ਦੇ ਉੱਪਰ ਔਰ ਵੀ ਨੈਕ ਬਣਾ ਕੇ Hand work ਕੀਤਾ ਹੋਇਆ ਬਹੁਤ ਸੋਹਣਾ ਲੱਗਦਾ, ਠੀਕ ਹੈ, ਤੁਸੀਂ ਉੱਦਾਂ ਵੀ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ। ਬਹੁਤ ਸੋਹਣੀ ਲੁੱਕ ਕ੍ਰੀਏਟ ਕਰਦੇ ਨੇ ਜੀ। ਜੇਕਰ ਤੁਸੀਂ ਇਹਨੂੰ ਆਲ ਓਵਰ ਲੈਣਾ ਚਾਹੁੰਦੇ ਹੋ ਤੇ ਆਲ ਓਵਰ ਵੀ ਲੈ ਸਕਦੇ ਹੋ। ਇਸ ਨੂੰ ਤੁਸੀਂ ਕਈ ਤਰ੍ਹਾਂ ਦੇ ਨਾਲ ਕਸਟਮਾਈਜ਼ ਕਰਵਾ ਸਕਦੇ ਹੋ। ਸ਼ਾਰਟ ਫਰੋਕ ਦੇ ਨਾਲ ਪੈਂਟ ਪਲਾਜ਼ੋ ਵੀ ਕਸਟਮਾਈਜ਼ ਕਰਵਾ ਸਕਦੇ ਹੋ। ਲੌਂਗ ਫਰੋਕ ਦੇ ਨਾਲ ਤੁਸੀਂ ਕਲੀਆਂ ਪਵਾ ਕੇ ਵਿੱਚ ਪਾਈਪਿੰਗ ਜਾਂ ਲੇਸ ਲਗਵਾ ਕੇ ਉੱਦਾਂ ਵੀ ਰੈਡੀ ਕਰਵਾ ਸਕਦੇ ਹੋ ਪਲਾਜ਼ੋ ਦੇ ਨਾਲ। ਜੇਕਰ ਤੁਸੀਂ ਇਸ ਦਾ ਗਰਾਰਾ ਰੈਡੀ ਕਰਵਾਉਣਾ ਚਾਹੁੰਦੇ ਹੋ ਤੇ ਤੁਸੀਂ ਉਹ ਵੀ ਕਰਵਾ ਸਕਦੇ ਹੋ। ਠੀਕ ਹੈ ਜੀ। ਬਹੁਤ ਸੋਹਣੀ ਲੁੱਕ ਕ੍ਰੀਏਟ ਕਰਦੇ ਨੇ ਜੀ। ਜੇਕਰ ਤੁਸੀਂ ਬਲਾਊਜ਼ ਦੇ ਨਾਲ ਲਹਿੰਗਾ ਰੈਡੀ ਕਰਾਉਣਾ ਚਾਹੁੰਦੇ ਹੋ ਤੇ ਤੁਸੀਂ ਉਹ ਵੀ ਕਰਵਾ ਸਕਦੇ ਹੋ ਕਲੀਆਂ ਵਾਲਾ। ਠੀਕ ਹੈ ਜੀ। ਜਿੱਦਾਂ ਤੁਹਾਨੂੰ ਜਿਹੜੀ ਚੀਜ਼ ਵਧੀਆ ਲੱਗਦੀ ਹੈ, ਤੁਸੀਂ ਉੱਦਾਂ ਰੈਡੀ ਕਰਵਾ ਸਕਦੇ ਹੋ। ਜੇ ਤੁਸੀਂ ਇੱਕ ਸੂਟ ਬਾਰੇ ਆਪਾਂ ਤੋਂ ਪੁੱਛਾਂਗੇ, ਆਪਾਂ ਤੁਹਾਨੂੰ 20 ਸੁਜੈਸ਼ਨ ਦੇਵਾਂਗੇ ਕਿ ਤੁਸੀਂ ਇਹ ਸੂਟ ਨੂੰ ਇੱਦਾਂ ਸਟਿਚ ਕਰਵਾ ਸਕਦੇ ਹੋ, ਇੱਦਾਂ ਰੈਡੀ ਕਰਵਾ ਸਕਦੇ ਹੋ, ਇੱਦਾਂ ਇੱਦਾਂ ਸੋਹਣਾ ਲੱਗੇਗਾ। ਠੀਕ ਹੈ ਜੀ। ਕਿਉਂਕਿ ਇੱਕ ਚੀਜ਼ ਦੇ ਲਈ ਬਹੁਤ ਸਾਰੀਆਂ ਆਪਸ਼ਨਸ ਹੁੰਦੀਆਂ ਨੇ, because specially ਤਾਂ ਲੇਡੀਜ਼ ਦੇ ਸੂਟਾਂ ਬਾਰੇ। ਠੀਕ ਹੈ ਜੀ। ਡਿਜ਼ਾਇਨਿੰਗ ਬਹੁਤ ਹੋ ਜਾਂਦੀ ਹੈ। ਠੀਕ ਹੈ। ਤੁਸੀਂ ਜਿੱਦਾਂ ਮਰਜ਼ੀ ਕਸਟਮਾਈਜ਼ ਕਰਵਾ ਸਕਦੇ ਹੋ। ਠੀਕ ਹੈ ਜੀ। ਇਹਨਾਂ ਵਿੱਚੋਂ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਟਿਕ ਮਾਰ ਕਰਕੇ ਤੁਸੀਂ ਆਪਾਂ ਨੂੰ WhatsApp ਦੇ ਉੱਪਰ ਔਡਰ ਕਰ ਸਕਦੇ ਹੋ। ਠੀਕ ਹੈ ਜੀ।
ਆਪਣੇ ਇੰਸਟਾਗ੍ਰਾਮ ਵਾਲੇ ਪੇਜ ਨੂੰ ਵੀ ਵੱਧ ਤੋਂ ਵੱਧ ਫੋਲੋ ਕਰੋ ਜੀ, ਸ਼ੇਅਰ ਕਰੋ। Nadar Boutique ਨਾਮ 'ਤੇ ਆਪਣਾ ਹੀ ਇੰਸਟਾਗ੍ਰਾਮ ਦੇ ਉੱਪਰ ਪੇਜ ਬਣਿਆ ਹੋਇਆ ਅਤੇ YouTube ਦੇ ਉੱਪਰ ਆਪਣਾ ਚੈਨਲ ਬਣਿਆ ਹੋਇਆ nadar boutique ਦੇ ਨਾਮ 'ਤੇ। ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ। ਠੀਕ ਹੈ ਜੀ, ਅਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਠੀਕ ਹੈ ਜੀ। ਇਹ ਸੀ ਜੀ ਆਪਣੇ ਅੱਜ ਬਰੋਕੇਟ ਦੇ ਸੂਟ। ਠੀਕ ਹੈ ਜੀ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਆਪਾਂ ਨੂੰ DM ਕਰ ਸਕਦੇ ਹੋ। ਠੀਕ ਹੈ ਜੀ, ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲ ਰਿਹਾ 97817 35157। ਠੀਕ ਹੈ ਜੀ, ਇਸ ਦੇ ਉੱਪਰ ਤੁਸੀਂ ਆਪਾਂ ਨੂੰ DM ਕਰਨਾ। ਠੀਕ ਹੈ ਜੀ, ਬਹੁਤ ਹੀ ਪਿਆਰੇ ਕਲਰ ਨੇ ਜੀ, ਬਹੁਤ ਸੋਹਣੇ ਲੱਗਦੇ ਨੇ। ਠੀਕ ਹੈ ਜੀ, ਜੇਕਰ ਤੁਸੀਂ colour contrast all over suit ਲੈ ਕੇ ਮੈਚਿੰਗ ਦੁਪੱਟਾ, ਕਲਰ ਕੰਟਰਾਸਟ ਕੰਬੀਨੇਸ਼ਨ ਕਿਸੇ ਵੀ ਕਲਰ ਦਾ ਕਰਵਾ ਕੇ ਲੈਣਾ ਚਾਹੁੰਦੇ ਹੋ ਆਪਣੀ ਪਸੰਦ ਦੇ ਅਨੁਸਾਰ, ਤੇ ਤੁਸੀਂ ਉਹ ਵੀ ਕਰਵਾ ਸਕਦੇ ਹੋ। ਠੀਕ ਹੈ ਜੀ, ਜਿੱਦਾਂ ਗ੍ਰੀਨ ਦੇ ਨਾਲ ਆਪਾਂ ਔਰੇਂਜ ਦੁਪੱਟਾ ਕਰਵਾ ਸਕਦੇ ਹਾਂ ਜਾਂ ਯੈਲੋ ਕਰਵਾ ਸਕਦੇ ਹਾਂ, ਜਿਹੜਾ ਵੀ ਤੁਹਾਨੂੰ ਸੋਹਣਾ ਲੱਗਦਾ ਤੁਸੀਂ ਉੱਦਾਂ ਕਰਵਾ ਸਕਦੇ ਹੋ। ਚਲੋ ਜੀ, ਆਪਾਂ ਅੱਜ ਦੇ ਬਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਠੀਕ ਹੈ ਜੀ, I hope ਤੁਹਾਨੂੰ ਸਾਰਿਆਂ ਨੂੰ ਸੂਟ ਪਸੰਦ ਆਏ ਹੋਣਗੇ। ਠੀਕ ਹੈ ਜੀ, ਖੁਸ਼ ਰਿਹਾ ਕਰੋ। ਠੀਕ ਹੈ ਜੀ, ਅਤੇ ਵੱਧ ਤੋਂ ਵੱਧ ਆਪਾਂ ਨੂੰ ਸਪੋਰਟ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ। ਠੀਕ ਹੈ ਜੀ, ਅਤੇ ਆਪਣਾ ਇੰਸਟਾਗ੍ਰਾਮ ਪੇਜ ਹੈ ਜੀ, ਉਹਨੂੰ ਵੀ ਵੱਧ ਤੋਂ ਵੱਧ ਫੋਲੋ ਕਰੋ, ਸ਼ੇਅਰ ਕਰੋ। ਠੀਕ ਹੈ, ਜਿਹੜਾ ਵੀ ਤੁਹਾਨੂੰ ਸੂਟ ਇਹਨਾਂ ਵਿੱਚੋਂ ਅੱਜ ਵਾਲੀ ਵੀਡੀਓ 'ਚੋਂ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਦੇ ਉੱਪਰ ਆਪਾਂ ਨੂੰ ਆਰਡਰ ਦੇਣਾ। ਠੀਕ ਹੈ ਜੀ, ਅਤੇ ਆਪਾਂ ਤੁਹਾਨੂੰ ਸੂਟ ਬਾਰੇ ਪਹਿਲਾਂ ਪੂਰੀ ਜਾਣਕਾਰੀ ਦੇਵਾਂਗੇ, then ਤੁਸੀਂ ਆਪਣਾ ਆਰਡਰ ਜਿਹੜਾ ਪਲੇਸ ਕਰਨਾ। ਠੀਕ ਹੈ ਜੀ, ਓਕੇ ਜੀ, ਅੱਜ ਵਾਲੇ ਬਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। Thank you.